ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਮੀਂਹ ਨੇ ਭਾਰੀ ਜਿਹੜੀ ਲੋਕਾਂ ਦੇ ਵਿੱਚ ਹਫੜਾ ਦਫੜੀ ਮਚਾ ਦੇ ਤੇ ਇੱਕਦਮ ਤੇਜ਼ੀ ਨਾਲ ਜਿਹੜਾ ਮੀਂਹ ਆ ਗਿਆ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਖਰੜ ਸ਼ਹਿਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਨੇ। ਅਸੀਂ ਵੀ ਇੱਥੋਂ ਗੁਜ਼ਰੇ ਸੀ, ਅਚਾਨਕ ਭਾਰੀ ਬਾਰਿਸ਼ ਦੇ ਕਰਕੇ ਜਿਹੜਾ ਰੁਕਣਾ ਪੈ ਗਿਆ। ਤਾਂ ਤੁਸੀਂ ਦੇਖ ਰਹੇ ਹੋ ਆਸਮਾਨ ਪੂਰਾ ਹੀ ਬੱਦਲ ਦੇ ਨਾਲ ਢਕਿਆ ਹੋਇਆ, ਬੱਦਲ ਜਿਹੜਾ ਘੁਲਿਆ ਹੋਇਆ, ਬਹੁਤ ਹੀ ਜ਼ਿਆਦਾ ਜਿਹੜੀ ਸੰਘਣੀ ਬਾਰਿਸ਼ ਦੇ ਨਾਲ ਦੇਖ ਸਕਦੇ ਹੋ ਤੁਸੀਂ ਲੋਕਾਂ ਦੇ ਵਿੱਚ ਭੱਜ ਦੌੜ ਮਚੀ ਹੋਈ ਆ, ਸਾਰੇ ਆਪਣੇ ਘਰਾਂ ਨੂੰ ਜਾਣੇ ਨੂੰ ਜਿਹੜੇ ਨੇ ਕਾਹਲੇ ਨੇ। ਤਾਂ ਦੇਖ ਰਹੇ ਹੋ ਬਹੁਤ ਹੀ ਜ਼ਿਆਦਾ ਜਿਹੜੀ ਸੰਘਣੀ ਬਾਰਿਸ਼ ਹੈ, ਤੇਜ਼ ਬਾਰਿਸ਼ ਹੈ ਜਿਹੜੀ ਉਹ ਇਸ ਟਾਈਮ ਸ਼ਹਿਰਾਂ ਦੇ ਵਿੱਚ ਪੈਣੀ ਸ਼ੁਰੂ ਹੋ ਗਈ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪਿਛਲੇ ਤਿੰਨ ਦਿਨ ਤੋਂ ਜਿਹੜਾ ਬਾਰਿਸ਼ ਨੇ ਲੋਕ ਕਹਿਰ ਮਚਾਇਆ ਹੋਇਆ, ਲਗਾਤਾਰ ਬਾਰਿਸ਼ ਜਿਹੜੀ ਹੋ ਰਹੀ ਹੈ ਪੂਰੇ ਪੰਜਾਬ ਭਰ ਦੇ ਵਿੱਚ। ਇਸ ਬਾਰਿਸ਼ ਦਾ ਜਿਹੜਾ ਦੇਖਣੇ ਨੂੰ ਮਿਲ ਰਿਹਾ ਹੈ ਟ੍ਰੈਂਡ, ਤਾਂ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਵੀ ਹੈ ਕਿ ਬਾਰਿਸ਼ ਹੋ ਗਈ ਹੈ, ਮੌਸਮ ਠੰਡਾ ਹੋ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਸੰਘਣੀ ਇਸ ਤੇਜ਼ ਤਰਾਰੀ ਬਾਰਿਸ਼ ਨੇ ਪੂਰੇ ਪੰਜਾਬ ਦੇ ਵਿੱਚ ਆਪਣਾ ਜਿਹੜਾ ਦਬਦਬਾ ਕਾਇਮ ਕਰ ਲਿਆ ਬਾਰਿਸ਼ ਨੇ। ਤਾਂ ਇਹ ਜਿਹੜੀ ਬਾਰਿਸ਼ ਹੈ ਇਹ ਪਿਛਲੇ ਤਿੰਨ ਦਿਨਾਂ ਤੋਂ ਪੈ ਰਹੀ ਹੈ। ਤਾਂ ਬੱਦਲ ਆਸਮਾਨ ਦੇ ਵਿੱਚ ਲਗਾਤਾਰ ਘੁਲੇ ਹੋਏ ਨੇ। ਇਸ ਤੁਹਾਨੂੰ ਆਸਮਾਨ ਵੱਲ ਵੀ ਕੈਮਰਾ ਮਾਰ ਕੇ ਦਿਖਾਉਂਦੇ ਆ, ਦੇਖ ਸਕਦੇ ਹੋ ਤੁਸੀਂ ਕਾਲੀ ਘਟਾ ਜਿਹੜੀ ਛਾਈ ਹੋਈ ਆ ਬੱਦਲਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਲਗਾਤਾਰ ਜਿਹੜੀ ਬਾਰਿਸ਼ ਹੈ ਹੋ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਬੱਸ ਸਟੈਂਡ ਦੇ ਵਿੱਚ, ਬੱਸ ਸਟੈਂਡ ਵੀ ਭਰਿਆ ਪਿਆ, ਜਿਸ ਬੱਸ ਸਟੈਂਡ 'ਚ ਕਦੇ ਕਦੇ ਲੋਕ ਖੜ੍ਹਦੇ ਨੇ, ਪਰ ਉਹ ਬਾਰਿਸ਼ ਦੇ ਕਾਰਨ ਅੱਜ ਪੂਰਾ ਫੁੱਲ ਹੋਇਆ ਪਿਆ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਇਹ ਕਿ ਬਾਰਿਸ਼ ਨੇ ਕਿੰਨਾ ਜਿਹੜਾ ਜ਼ੋਰ ਲਾਇਆ ਹੋਇਆ। ਕਿਸਾਨਾਂ ਦਾ ਵੀ ਜਿਹੜਾ ਭਾਰੀ ਨੁਕਸਾਨ ਹੈ ਇਸ ਬਾਰਿਸ਼ ਦੇ ਵੱਲੋਂ ਕੀਤਾ ਗਿਆ। ਸੋ ਕਣਕਾਂ ਜਿਹੜੀਆਂ ਹਵਾ ਚੱਲਣ ਦੇ ਕਾਰਨ ਜਿਹੜੀਆਂ ਗਿਰ ਗਈਆਂ ਨੇ। ਤਾਂ ਬੱਦਲ ਦੇਖ ਸਕਦੇ ਹੋ ਤੁਸੀਂ ਆਈ ਜਾ ਰਿਹਾ, ਘੁਲਿਆ ਹੋਇਆ ਪੂਰਾ ਬੱਦਲ।
ਸ਼ਹਿਰਾਂ ਦੇ ਵਿੱਚ ਬਾਰਿਸ਼ ਨੇ ਕਰਾ ਦਿੱਤੀ ਪੂਰੀ ਤਸੱਲੀ ਕਰਾਤੀ ਲੋਕਾਂ ਦੀ। ਤਿੰਨ ਦਿਨ ਇਹ ਜਿਹੜੀ ਬੇਮੌਸਮੀ ਬਰਸਾਤ ਹੈ, ਉਹਦੇ ਕਾਰਨ ਜਿਹੜੇ ਸ਼ਹਿਰ ਨੇ ਪੂਰੇ ਜਲ ਥਲ ਕਰ ਦਿੱਤੀ ਹੈ ਸ਼ਹਿਰਾਂ ਦੇ ਵਿੱਚ।
Keep right to stay on National Highway two oh five.
ਤਾਂ ਦੇਖ ਸਕਦੇ ਹੋ ਤੁਸੀਂ, ਆਸਮਾਨ ਦੇ ਵਿੱਚ ਹਜੇ ਵੀ ਜਿਹੜੇ ਬੱਦਲ ਨੇ ਪੂਰੇ ਤਰੀਕੇ ਦੇ ਨਾਲ ਛਾਏ ਹੋਏ ਨੇ, ਬਿਲਕੁਲ ਵੀ ਸਾਫ਼ ਹੋਣ ਦਾ ਜਿਹੜਾ ਨਾਮ ਨਹੀਂ ਲੈ ਰਹੇ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਬਾਰਿਸ਼ ਦੇ ਵਿੱਚ ਕਾਫੀ ਜਿਹੜਾ ਜਨਜੀਵਨ ਹੈ ਪ੍ਰਭਾਵਿਤ ਹੋਇਆ। ਤਾਂ ਉਧਰ ਕਿਸਾਨ ਵੀਰਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਵੀ ਜਿਹੜਾ ਬਹੁਤ ਹੀ ਵੱਡਾ ਨੁਕਸਾਨ ਹੈ ਕਿਸਾਨ ਵੀਰਾਂ ਦਾ ਹੋਇਆ। ਤਕਰੀਬਨ ਤਕਰੀਬਨ ਹਰ ਸਾਲ ਹੀ ਜਿਹੜਾ ਕਿਸਾਨਾਂ ਨੂੰ ਇਹ ਖਮਿਆਜਾ ਭੁਗਤਣਾ ਪੈਂਦਾ ਬੇਮੌਸਮੀ ਬਰਸਾਤ ਦਾ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਹੈ ਜਿਹੜੀ ਸ਼ਹਿਰਾਂ ਦੇ ਵਿੱਚੋਂ ਡਾਇਵਰਟ ਕੀਤੀ ਆ। ਤਾਂ ਬਾਰਿਸ਼ ਦੇ ਕਾਰਨ ਜਿਹੜੇ ਜਾਮ ਹੈ ਉਹ ਅਕਸਰ ਹੀ ਲੱਗ ਜਾਂਦੇ ਨੇ ਵੱਡੇ ਸ਼ਹਿਰਾਂ ਦੇ ਵਿੱਚ। ਸੋ ਬਹੁਤ ਹੀ ਜਿਹੜੀ ਤਿੰਨ ਦਿਨ ਹੋ ਗਏ ਬਾਰਿਸ਼ ਪੈਂਦੀ ਨੂੰ, ਤਾਂ ਦੇਖ ਸਕਦੇ ਹੋ ਤੁਸੀਂ ਆਲੇ ਦੁਆਲੇ ਹਜੇ ਵੀ ਬੱਦਲ ਜਿਹੜਾ ਬਹੁਤ ਹੀ ਜ਼ਿਆਦਾ ਚੜ੍ਹ ਚੜ੍ਹ ਕੇ ਆ ਰਿਹਾ ਬੱਦਲ।
In six hundred meters, keep right to stay on National Highway two oh five.
ਤਾਂ ਇੱਧਰ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਸ਼ਹਿਰਾਂ ਦੇ ਵਿੱਚ ਪਾਣੀ ਹੀ ਪਾਣੀ ਖੜਾ ਕਰ ਦਿੱਤਾ। ਮੇਨ ਸਟਰੀਟਾਂ ਜਿਹੜੇ ਹਾਈਵੇ ਰੋਡ ਨੇ ਪੂਰੀ ਤਰ੍ਹਾਂ ਜਿਹੜੇ ਜਾਮ ਉਹ ਕੀਤੇ ਹੋਏ ਸੀ ਪਹਿਲਾਂ, ਤਾਂ ਹੁਣੇ ਜਿਹੜੀ ਟ੍ਰੈਫਿਕ ਇੱਥੇ ਖੋਲ੍ਹੀ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਜ਼ਿਆਦਾ ਬੱਦਲ ਹੈ ਜਿਹੜਾ ਸੰਘਣਾ ਆਸਮਾਨ ਦੇ ਵਿੱਚ ਹੈ, ਬਿਲਕੁਲ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ ਬਾਰਿਸ਼। ਤਾਂ ਤੁਸੀਂ ਦੇਖ ਸਕਦੇ ਹੋ।
ਕਿਸ ਤਰੀਕੇ ਦੇ ਨਾਲ ਆਵਾਜਾਈ ਹੈ ਜਿਹੜੀ ਬਹੁਤ ਘੱਟ ਗਈ ਹੈ ਬਾਰਿਸ਼ ਦੇ ਕਾਰਨ। ਨਹੀਂ ਤਾਂ ਜਦੋਂ ਮੌਸਮ ਬੜਾ ਸਿੱਧਾ ਪੱਧਰਾ ਹੁੰਦਾ ਹੈ ਤਾਂ ਮ- ਸ਼ਹਿਰਾਂ ਦੇ ਵਿੱਚ ਆਵਾ ਆਵਾਜਾਈ ਜਿਹੜੀ ਆ ਪ੍ਰੋਪਰ ਤਰੀਕੇ ਨਾਲ ਕਾਰਾਂ, ਬੱਸਾਂ, ਗੱਡੀਆਂ, ਹੋਰ ਵੀ ਜਿਹੜਾ ਰਸ਼ ਜ਼ਿਆਦਾ ਹੁੰਦਾ ਹੈ ਸ਼ਹਿਰਾਂ ਦੇ ਵਿੱਚ, ਪਰ ਹੁਣ ਬਾਰਿਸ਼ ਦੇ ਕਾਰਨ ਬਹੁਤ ਘੱਟ ਰਸ਼ ਹੈ। ਤਾਂ ਤੁਸੀਂ ਸਾਹਮਣੇ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਹੈ ਜਿਹੜਾ ਖੜਾ ਕੀਤਾ ਹੋਇਆ ਬਾਰਿਸ਼ ਦੇ ਪੈਣ ਦੇ ਨਾਲ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਖੜਾ ਹੋ ਗਿਆ। ਤਾਂ ਬਹੁਤ ਹੀ ਮੀਂਹ ਦੇ ਵੱਲੋਂ ਜਿਹੜੀ ਲੋਕਾਂ ਦੀ ਤਸੱਲੀ ਕਰਾਈ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਠੰਡੀਆਂ ਸੀਤ ਹਵਾਵਾਂ ਨੇ ਜਿਹੜੀਆਂ ਉਹ ਵਗਣੀਆਂ ਸ਼ੁਰੂ ਹੋ ਗਈਆਂ ਨੇ ਹੁਣ। ਜੇਕਰ ਗੱਲ ਕਰੀ ਜਾਵੇ ਪਿਛਲੇ ਤਿੰਨ ਦਿਨਾਂ ਤੋਂ ਜਿਹੜੀ ਬਾਰਿਸ਼ ਹੈ ਉਹ ਲਗਾਤਾਰ ਹੋ ਰਹੀ ਸੀ, ਤਾਂ ਰੁਕਣ ਦਾ ਜਿਹੜਾ ਨਾਮ ਨਹੀਂ ਲੈ ਰਹੀ ਸੀ। ਤਾਂ ਹੁਣ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਭੱਜੋ ਭੱਜੀ ਕੀਤੀ ਜਾ ਰਹੀ ਹੈ ਆਪਣੇ ਘਰਾਂ ਨੂੰ। ਬਹੁਤ ਜ਼ਿਆਦਾ ਜਿਹੜੀ ਬਾਰਿਸ਼ ਹੈ ਉਹ ਹੋਈ ਹੈ। ਕਿਸਾਨ ਵੀਰਾਂ ਦੀ ਜਿਹੜੇ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਵੀ ਕਾਫੀ ਨੁਕਸਾਨ ਹੋਏ ਨੇ। ਮਾਲਵੇ ਦੇ ਵਿੱਚ ਬਹੁਤ ਸਾਰੀਆਂ ਫਸਲਾਂ ਜਿਹੜੀਆਂ ਨੇ ਉਹ ਹਵਾਵਾਂ ਚੱਲਣ ਦੇ ਨਾਲ ਡਿੱਗ ਗਈਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਪਾਣੀ ਪੁਲਾਂ ਤੋਂ ਥੱਲੇ ਨੂੰ ਜਾ ਰਿਹਾ ਹੈ, ਦੇਖ ਸਕਦੇ ਹੋ ਤੁਸੀਂ। ਸੰਘਣੀ ਜਿਹੜੀ ਬਾਰਿਸ਼ ਹੈ ਉਹ ਹੋਈ ਹੈ, ਦੇਖ ਰਹੇ ਹੋ ਤੁਸੀਂ।
Keep right to stay on National Highway two oh five.
ਥੋੜ੍ਹੇ ਥੋੜ੍ਹੇ ਸਮੇਂ ਬਾਅਦ ਵਿੱਚ ਬਾਰਿਸ਼ ਹੈ ਜਿਹੜੀ ਲਗਾਤਾਰ ਪਈ ਜਾ ਰਹੀ ਹੈ, ਉਹ ਥੋੜ੍ਹਾ ਟਾਈਮ ਰੁਕਦੀ ਹੈ ਤਾਂ ਫਿਰ ਬਾਅਦ ਵਿੱਚ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਸ਼ਹਿਰਾਂ ਦੇ ਵਿੱਚ ਬਾਰਿਸ਼ ਨੇ ਪੂਰਾ ਜਿਹੜਾ ਅੱਜ ਲੋਕਾਂ ਦੀ ਤਸੱਲੀ ਕਰਾ ਦਿੱਤੀ ਇੱਕ ਵਾਰੀ।
Continue on National Highway two oh five for eight hundred meters.
ਇਸ ਬੇਮੌਸਮੀ ਬਾਰਿਸ਼ ਨੇ ਲਗਾਤਾਰ ਪਾਣੀ ਹੈ ਜਿਹੜਾ ਸਟਰੀਟਾਂ ਤੇ ਜਿਹੜੀਆਂ ਮੇਨ ਸੜਕਾਂ ਵੱਡੀਆਂ ਉਹਨਾਂ ਦੇ ਵਿੱਚ ਇੱਕ ਵਾਰ ਤਾਂ ਪਾਣੀ ਹੀ ਚੱਲਣ ਲਾ ਦਿੱਤਾ ਸੀ। ਤਾਂ ਦੇਖ ਰਹੇ ਹੋ ਤੁਸੀਂ ਬੱਦਲ ਬਹੁਤ ਜ਼ਿਆਦਾ ਹੋਇਆ ਹੋਇਆ, ਹਜੇ ਵੀ ਜਿਹੜਾ ਮੌਸਮ ਹੈ ਉਹ ਕਲੀਅਰ ਨਹੀਂ ਹੋਵੇਗਾ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ ਅਲਰਟ ਉਹ ਜਾਰੀ ਕੀਤਾ ਹੋਇਆ ਹੈ ਕਿ ਬਾਰਿਸ਼ ਹੈ ਜਿਹੜੀ ਉਹ ਲਗਾਤਾਰ ਚੌਵੀ ਤੋਂ ਅਠਤਾਲੀ ਘੰਟੇ ਜਿਹੜੀ ਪਵੇਗੀ। ਤਾਂ ਪਰਸੋਂ ਦੀ ਜਿਹੜੀ ਕਿਣਮਿਣ ਹੋ ਰਹੀ ਹੈ ਲਗਾਤਾਰ, ਉਸ ਕਿਣਮਿਣ ਦੇ ਚੱਲਦਿਆਂ ਮੌਸਮ ਕਾਫੀ ਜਿਹੜਾ ਖਰਾਬ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਟਾਇਰਾਂ ਦੇ ਨਾਲ ਜਦੋਂ ਰੋਡ ਤੇ ਗੱਡੀਆਂ ਚੱਲਦੀਆਂ ਨੇ, ਟਾਇਰਾਂ ਦੇ ਸ਼ਰਾਟੇ ਦੀ ਆਵਾਜ਼ ਵੀ ਤੁਸੀਂ ਸੁਣਦੇ ਹੋ। ਪੂਰੇ ਛਾਂ ਛਾਂ ਦੀ ਆਵਾਜ਼ ਜਿਹੜੀ ਗੱਡੀਆਂ ਦੇ ਟਾਇਰਾਂ ਦੇ ਨਾਲ ਜਦੋਂ ਪਾਣੀ ਵੱਜਦਾ ਫਿਰ ਆਉਂਦੀ ਆ। ਸੋ ਪਾਣੀ ਪੂਰੇ ਤਰੀਕੇ ਦੇ ਨਾਲ ਸ਼ਹਿਰਾਂ 'ਚ ਖੜਾ ਕਰ ਦਿੱਤਾ ਇਸ ਬੇਲੋੜੀ ਬਰਸਾਤ ਨੇ, ਬੇਮੌਸਮੀ ਬਰਸਾਤ ਨੇ। ਕਿਸਾਨ ਵੀਰਾਂ ਦਾ ਵੀ ਜਿਹੜਾ ਨੁਕਸਾਨ ਹੈ ਉਹ ਵੱਡੇ ਪੱਧਰ ਤੇ ਕੀਤਾ, ਕਿਉਂਕਿ ਪੁੱਤਾਂ ਵਾਂਗ ਪਾਲੀਆਂ ਹੋਈਆਂ ਫਸਲਾਂ ਇੱਕੋ ਝਟਕੇ ਦੇ ਵਿੱਚ ਜਿਹੜੀ ਕੁਦਰਤ ਹੈ ਆਪਣੇ ਕਹਿਰ ਦੇ ਨਾਲ ਵਿਛਾ ਕੇ ਰੱਖ ਦਿੰਦੀ ਹੈ ਚਾਦਰਾਂ ਦੇ ਵਾਂਗ, ਤਾਂ ਉਸ ਦੇ ਵਿੱਚੋਂ ਫਿਰ ਜਿਹੜੇ ਦਾਣੇ ਹੈ ਉਹ ਨਹੀਂ ਨਿਕਲਦੇ ਤਾਂ ਫਸਲਾਂ ਜਿਹੜੀਆਂ ਖਰਾਬ ਹੋ ਜਾਂਦੀਆਂ ਨੇ। ਦੇਖ ਸਕਦੇ ਹੋ ਤੁਸੀਂ ਪਾਣੀ ਰੋਡਾਂ ਤੇ ਆਮ ਖੜਿਆ। ਬਹੁਤ ਹੀ ਜ਼ਿਆਦਾ ਬਾਰਿਸ਼ ਨੇ ਜਿਹੜੀ ਹੈ ਲੋਕਾਂ ਦੀ ਤਸੱਲੀ ਕਰਾਈ।